ਜੀ ਅੱਜ ਤਰਨਤਾਰਨ ਵਿਖੇ ਦੋ ਫਾਇਰਿੰਗ ਇਨਸੀਡੈਂਟਸ ਹੋਏ ਸੀਗੇ ਸਵੇਰੇ 9:35 ਮਿੰਟ ਤੇ ਡਾਕਟਰ ਚੋਪੜਾ ਕਲੀਨਿਕ ਪਿੱਖੀਪਿੰਡ ਚ ਹੈਗਾ ਇਹਨਾਂ ਨੂੰ ਪ੍ਰਭ ਦਾਸੂ ਵੱਲ ਦੀ ਫਿਰੋਤੀ ਦੀਆਂ ਕਾਲਸ ਆ ਰਹੀਆਂ ਸੀਗੀਆਂ ਜਿਹਦੇ ਬਾਰੇ ਪਹਿਲਾਂ ਪਰਚਾ ਵੀ ਦਰਜ ਸੀਗਾ ਉਸ ਤੋਂ ਬਾਅਦ ਇਹਨਾਂ ਮੁੰਡਿਆਂ ਨੇ ਹੀ 11:35 ਮਿੰਟ ਤੇ ਸੇਂਟ ਕਬੀਰ ਕਨਵੈਂਟ ਸਕੂਲ ਜੋ ਕਿ ਸਦਰ ਪੱਟੀ 'ਚ ਹੈ ਚੌਂਕੀ ਘਟਿਆਲੇ ਦਾ ਏਰੀਆ ਪੈਂਦਾ ਉੱਥੇ ਇਹਨਾਂ ਨੇ ਫਾਇਰਿੰਗ ਕੀਤੀ ਗੇਟ ਦੇ ਸਾਹਮਣੇ ਉੱਥੇ ਵੀ ਇੱਕ ਸਟੋਰਜਨ ਦਾ ਮਸਲਾ ਸੀਗਾ ਇਹਨਾਂ ਦੋਨਾਂ ਇਨਸੀਡੈਂਟਸ ਤੋਂ ਬਾਅਦ ਤਰਨਤਾਰਨ ਪੁਲਿਸ ਵੱਲੋਂ ਬਹੁਤ ਹੀ ਬਹਾਦਰੀ ਨਾਲ ਤੇ ਸੂਝ-ਬੂਝ ਨਾਲ ਕੰਮ ਕਰਦੇ ਹੋਏ ਇਹਨਾਂ ਨੂੰ ਫੋਲੋ ਕੀਤਾ ਜਾ ਰਿਹਾ ਸੀਗਾ ਇਹਨਾਂ ਨੂੰ ਫੋਲੋ ਕਰਦੇ ਕਰਦੇ ਸਾਡੀ ਪੁਲਿਸ ਪਾਰਟੀ ਜਿਹਦੇ ਵਿੱਚ ਸਾਡੇ ਡੀਐਸਪੀ ਸਾਹਿਬ ਵੀ ਖੇਵੇਂ ਸੀ ਡੀਐਸਪੀ ਪੱਟੀ ਸਾਡੇ ਇੰਚਾਰਜ ਸੀ ਆਈਏ ਐਸਐਚਓ ਸਾਰੀ ਜਿਹੜੀ ਸਾਡੀ ਪੁਲਿਸ ਪਾਰਟੀ ਹੈ ਉਹ ਫੋਲੋ ਕਰਦੇ ਕਰਦੇ ਹੌਟ ਚੇਸ ਦੇ ਵਿੱਚ ਪਿੰਡ ਦਾਸੂਵਾਲ ਪਹੁੰਚੇ ਪਿੰਡ ਦਾਸੂਵਾਲ ਦੇ ਵਿੱਚ ਗੁਰਸਾਬ ਸਿੰਘ ਜੋ ਕਿ ਪ੍ਰਭ ਦਾਸੂਵਾਲ ਦਾ ਇੱਕ ਨਜ਼ਦੀਕੀ ਰਿਸ਼ਤੇਦਾਰ ਅਤੇ ਐਸੋਸੀਏਟ ਹੈ ਉਹਦੇ ਘਰ ਦੇ ਆਸ-ਪਾਸ ਘੇਰਾ ਪਾਇਆ ਪੁਲਿਸ ਕੋਲ ਇਹ ਇਨਫੋਰਮੇਸ਼ਨ ਸੀਗੀ ਕਿ ਇਹ ਜਿਹੜੇ ਬੰਦੇ ਨੇ ਇਹ ਸਾਰੇ ਭੱਜ ਕੇ ਇੱਥੇ ਪਹੁੰਚੇ ਨੇ ਇਹਨਾਂ ਕੋਲ ਵੈਪਨ ਨੇ ਪੁਲਿਸ ਨੇ ਇਹਨਾਂ ਨੂੰ ਕਾਫੀ ਵਾਰ ਕਿਹਾ ਵੀ ਤੁਸੀਂ ਆਪਣੇ ਆਪ ਨੂੰ ਸਰੈਂਡਰ ਕਰ ਦੋ ਪਰ ਬਿਨਾਂ ਕਿਸੇ ਪ੍ਰੋਵੋਕੇਸ਼ਨ ਤੋਂ ਇਹਨਾਂ ਨੇ ਪੁਲਿਸ ਪਾਰਟੀ ਤੇ ਤਾਬੜ ਤੋੜ ਫਾਇਰਿੰਗ ਸ਼ੁਰੂ ਕਰ ਦਿੱਤੀ ਜਵਾਬੀ ਫਾਇਰਿੰਗ ਦੇ ਵਿੱਚ ਚਾਰ ਬੰਦੇ ਨੇ ਜੋ ਕਿ ਹੈ ਇੰਜਰਡ ਹੋਏ ਨੇ ਇਹਨਾਂ ਦੇ ਨਾਮ ਹਨ ਰਣਦੀਪ ਸਿੰਘ ਗੁਰਜੰਟ ਸਿੰਘ ਜਗਸ਼ੀਰ ਸਿੰਘ ਅਤੇ ਮਲਕੀਤ ਸਿੰਘ ਇਹਨਾਂ ਚੋਂ ਸਾਰੇ ਜਿਹੜੇ ਮੁੰਡੇ ਨੇ ਇਹ ਪ੍ਰਭ ਦਾਸਵਾਲ ਦੇ ক্লোਜ਼ ਅਸੋਸੀਏਟਸ ਨੇ ਜੀ ਤੇ ਉਹਦੇ ਲਈ ਕੰਮ ਕਰਦੇ ਨੇ ਤੇ ਇਹਨਾਂ ਸਾਰਿਆਂ ਦਾ ਇਨਕਾਊਂਟਰ ਦੇ ਵਿੱਚ ਇਹਨਾਂ ਨੂੰ ਗੋਲੀ ਲੱਗੀ ਹੈ ਅਤੇ ਇਹਨਾਂ ਨੂੰ ਸਾਰਿਆਂ ਨੂੰ ਇੰਜਰੀ ਤੋਂ ਬਾਅਦ ਐਂਬੂਲੈਂਸ ਬੁਲਾ ਕੇ ਇਹਨਾਂ ਨੂੰ ਹਸਪਤਾਲ ਐਡਮਿਟ ਕਰ